ਹਾਂਜੀ, ਕੀ ਹਾਲ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਉੱਤਰ ਪ੍ਰਦੇਸ਼ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ ਸਵੇਰੇ ਸਵੇਰੇ ਅੱਠ ਸਾਢੇ ਅੱਠ ਵਜੇ। ਬਾਹਲੀ ਨੀਂਦ ਆਈ ਲੱਗੀ ਯਾਰ, ਬਾਹਲੀ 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 ਜ਼ਿਆਦਾ। ਉਹ ਸੋਣਾ ਇੰਨੀ ਨੀਂਦ ਆਈ। ਤੇ ਦਰਲੀ ਉਹ ਵੀ ਸਹਾਰਾ ਜਿਹਾ ਭਾਲੀ ਪਿਆ ਨਾਲ ਹੀ। ਇਹ ਤੜਕੇ ਦਾ ਉਠਾਉਣ ਲੱਗੇ ਹੁਣ ਸੱਤ ਵਜੇ ਤੱਕ ਕੰਜਰ ਦਾ, ਕਦੇ ਖੇਸ ਖਿੱਚ ਦੂ ਆ, ਕੰਬਲ ਖਿੱਚ ਦੂ ਆ ਕੇ, ਕਦੇ ਲੱਤ ਫੜ ਦੂ, ਕਦੇ ਉੱਤੇ ਚੜ੍ਹ ਜੂ ਆ ਕੇ। ਤੇ ਹੁਣ ਵੀ ਬਹਾਨਾ ਬਣਾ ਕੇ ਤਾਂ ਆ ਕੇ ਪੈ ਹੀ ਗਿਆ ਨਾਲ ਇਹ, ਠੀਕ ਹੈ। ਤੇ ਹੋਰ ਠੀਕ ਹੈ, ਹੁਣ ਤੇ ਦੇਖਦੇ ਹਾਂ ਕੀ ਬਣਦਾ ਹੈ। ਇਹ ਕਰਦੇ ਹਾਂ ਫਿਰ ਵਲੋਗ ਦੇ ਆਪਾਂ ਉੱਠ ਗਏ ਜੀ। ਉੱਠਣ ਸਾਰ ਮੈਂ ਭਾਲੀ ਨਾ ਉਹ ਪਿਆ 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 ਮੈਂ ਕਿਹਾ ਕਿਤੇ ਲੀਓ ਨੇ ਪਾਤੀ ਪਿੱਲ ਹਨਾ, ਭੈਣ ਦੀ ਮਾਂ ਜਿਵੇਂ ਨਾ ਹੁੰਦਾ ਕੀ ਉਹ ਰੱਖੀ ਪਏ ਬਦਾਮ ਕੱਟ ਜਾ ਭਾਲੀ ਜਾਂਦਾ ਸੀਗਾ। ਮੈਂ ਕਬੂਤਰੀ ਨੂੰ ਬਦਾਮ ਬਦੂਮ ਪਾ ਦੀ, ਵੈਸੇ ਰਾਤ ਪਾ ਦੀ ਸੀ ਐਂ ਤਾਂ ਮੈਂ ਜਦੋਂ ਮੇਰੀ ਜਾਗ ਖੁੱਲੀ ਪੰਜ ਚਾਰ ਪੰਜ ਵਜੇ ਉਦੋਂ ਪਾ ਤੇ ਸੀਗੇ ਥੋੜੇ ਜਿਹੇ। ਹੁਣ ਪਾ ਕੇ ਤਾਂ ਉਹਦੀ ਕਣਕ ਕੁਣਕ ਪਾ ਕੇ ਖੁੱਡੇ ਛੱਡ ਦਾਂਗੇ ਵਿਚਾਰੇ ਨੂੰ। ਹਾਂਜੀ, ਰੱਖੀਏ ਬਦਾਮ। ਆਇਆ ਬੈਠੀ, ਆਇਆ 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 ਬੇਟਾ, ਚੱਕ ਦੇ ਚੱਕ ਦੇ, ਦੇ ਦੇ ਤੇਲ ਬਦਾਮਾਂ ਨੂੰ, ਖਿੱਚ ਦੇ ਕੰਮ। ਹਾਂਜੀ, ਤੇ ਹੁਣ ਗੱਲ ਕਰਦੇ ਹਾਂ ਜੀ ਆਪਾਂ ਲੋਕਾਂ ਦੇ ਕਮੈਂਟਾਂ ਬਾਰੇ ਅੱਜ, ਠੀਕ ਹੈ। ਵਿਹਲੇ ਸੀਗੇ, ਹੋਰ ਤਾਂ ਕੁਝ ਕਰਨਾ ਨਹੀਂਗਾ। ਤੇ ਜਦੋਂ ਆਪਾਂ ਕਹਿੰਦੇ ਵੀ ਚਿੱਟੀਆਂ ਬਿੱਠਾਂ ਮਾਰ ਜਾਂਦੇ, ਚਰਬੀ ਮਾਰ ਜਾਂਦੇ ਆ, ਕੁਝ ਭਰਾ ਆਖੀ ਜਾਂਦੇ ਆ ਕਿ ਤੂੰ ਮਤਲਬ ਪਾਣੀ ਦਵਾਈ ਤੇਜ਼ ਲਾਤੀ ਲੈ, ਠੀਕ ਹੈ। ਉਹ ਯਾਰ ਐਡਾ ਘਲਾਨਾ ਬਈ ਯਾਰ, ਮੈਂ ਬਾਰਾਂ ਤੇਰਾਂ ਸਾਲ ਹੋ ਗਏ ਮੈਨੂੰ ਡੋਜ਼ ਦੇ ਨਹੀਂ ਪਤਾ ਉਹ ਦਵਾਈ ਦੀ ਦਾ। ਫਿਰ ਪਿਛਲੇ ਸਾਲ ਵੀ ਤੇਜ਼ ਲੱਗ ਗਈ ਸੀਗੀ, ਹੈਂ। ਪਿਛਲੇ ਸਾਲ ਤਾਂ ਕੱਲੀ ਪੈਪਰਾਜੀਨ ਲਾਈ ਐ, ਸਭ ਤੋਂ ਲਾਈਟ ਦਵਾਈ ਹੈ ਪੈਪਰਾਜੀਨ ਹਾਈ ਟੈਕ, ਉਹ ਲਾਈ ਸੀਗੀ ਮੈਂ। ਐਤਕੀ ਅੱਧੇ ਨੂੰ ਡਾਊਨਟਰ ਲਈ, ਅੱਧੇ ਨੂੰ ਈਜ਼ੀ ਪੈਡ ਲਾਈ ਹੈ, ਜਮਾਂ ਹੌਲੀ ਗੱਲ ਕਰਕੇ ਆਈ ਯਾਰ ਤੇਜ਼ ਲੱਗ ਜਾਂਦੀ ਹੈ। ਡੱਕਲਾਂ ਨੂੰ ਤੁਰਿਆ ਫਿਰਦਾ ਬਈ ਯਾਰ ਮੈਂ, ਮਾੜਾ ਮੋਟਾ ਤਾਂ ਅਕਲ ਨੂੰ ਹੱਥ ਮਾਰ ਲਿਆ ਕਰੋ ਯਾਰ, ਠੀਕ ਹੈ ਕਿ ਨਹੀਂ? ਤੇ ਕੁਛ ਆਖੀਆਂ ਦਾ ਬੀਕਾ ਸੂਲ ਪਾ ਦੇ ਦਹੀਂ ਜੀ, ਇਹ ਕਰ ਦਿਓ, ਐਡੇ ਛੋਟੇ ਮੋਟੇ ਇਲਾਜ ਮਨਾ ਇਹਦਾ ਆਫ ਵੀਡੀਓ ਜੀ ਕਰ ਦਿੰਦਾ ਹੁੰਦਾ ਮੈਂ। ਵੀ ਤੁਸੀਂ ਐਂ ਸੋਚ ਲਓ ਯਾਰ, ਇੱਕ ਬੰਦਾ ਭੈਣ ਚੋ ਗਿਆਰਾਂ ਬਾਰਾਂ ਸਾਲਾਂ ਦੀ ਮਿਹਨਤ ਵੱਧ ਹੀ ਹੋਊਗੀ, ਦੋ ਤਿੰਨ ਸਾਲ ਹੋ ਗਏ ਘਰ ਛੱਡੀ ਪਿਆ, ਵੀ ਮੇਰਾ ਇੰਨਾ ਕੁ ਦਿਮਾਗ ਵੀ ਨਹੀਂ ਕੰਮ ਕਰਦਾ, ਮੈਂ ਸਾਰਾ ਦਿਨ ਇੱਥੇ ਰਹਿਣਾ ਇਹਨਾਂ ਦੇ ਵਿੱਚ ਪੈਂਦਾ ਵੀ ਇਹਨਾਂ ਨੂੰ ਕੀ ਚੀਜ਼ ਚਾਹੀਦੀ ਤੇ ਕੀ ਚੀਜ਼ ਨਹੀਂ ਚਾਹੀਦੀ। ਮੈਨੂੰ ਲੱਗਦਾ ਜਿੰਨਾ ਕਬੂਤਰ ਨੂੰ ਮੈਂ ਸਮਝਦਾ ਨਾ, ਓਨਾ ਕੋਈ ਹੋਰ ਤੱਕ ਨਹੀਂ ਲਾਉਂਦਾ ਹੋਣਾ ਵੀ ਹੁਣ ਕਬੂਤਰ ਨੂੰ ਕੀ ਚਾਹੀਦਾ, ਹੁਣ ਕਬੂਤਰ ਕੀ ਕੀ ਚਾਹੀਦਾ, ਹੁਣ ਕਬੂਤਰਾਂ ਦਾ ਮਨ ਖੁਸ਼ ਹੈ, ਹੁਣ ਕਬੂਤਰ ਸੈੱਟ ਨਹੀਂ, ਹੁਣ ਕਬੂਤਰ ਔਖੇ ਹੈ। ਯਾਰ ਨਾ ਬਾਈ ਬਣੇ ਫਿਰ ਉਹੀ ਗੱਲ ਹਨਾ, ਮੈਂ ਐਂ ਕਹਿਣਾ ਹੈਗਾ, ਜਿਹੜੇ ਵੀ ਭਰਾ ਕਮੈਂਟ ਕਰਦੇ ਆ, ਹਜੇ ਸੀਜ਼ਨ ਚੱਲਿਆ ਹੀ ਹੈ, ਵੈਸੇ ਤਾਂ ਆਉਣਾ ਜਾਣਾ ਕਰਨਾ ਬੰਦ ਤੇ ਸਾਰਿਆਂ ਦਾ ਆਪਾਂ ਹਨਾ, ਕਿਉਂਕਿ ਵਾਇਰਸ ਬਿਮਾਰੀਆਂ ਇਨਫੈਕਸ਼ਨ ਬੰਦਿਆਂ ਨਾਲ ਹੀ ਆ ਜਾਂਦੀ ਹੈ, ਸਿੱਧੇ ਹਿਸਾਬ ਕਿਤਾਬ ਬਈ, ਠੀਕ ਹੈ ਕਿ ਨਹੀਂ? ਵੈਸੇ ਤਾਂ ਆਉਣਾ ਜਾਣਾ ਹਰੇਕ ਸਭ ਦਾ ਕਰਨਾ ਬੰਦ। ਉਧਰਲੇ ਘਰੇ ਕਬੂਤਰ ਹੁੰਦੇ ਸੀ ਆਪਣੇ ਕੋਲੇ, ਉਧਰਲੇ ਘਰੇ ਕੋਈ ਨਹੀਂ ਆਉਂਦਾ ਸੀਗਾ, ਇੱਥੇ ਪਤਾ ਹੀ ਨਹੀਂ ਹੱਥ ਨੂੰ ਕਿੰਨੇ ਹੀ ਜਾਣੇ ਆਉਂਦੇ ਆ ਬਈ ਆਪਣੇ ਕੋਲੇ। ਇੱਕ ਤਾਂ ਮਿਲਣ ਮਿਲਾਉਣ ਵਾਲਾ ਕੰਮ ਬੰਦ ਕਰਨਾ ਯਾਰ ਹਨਾ, ਵੀ ਭੈਣ ਚੋਦ ਸਾਰੇ ਕੰਮ ਦੀ ਬਾਈ ਯਾਰ, ਬੰਦਾ ਦੋਸ਼ ਕਿਹਨੂੰ ਦੇਵੇ ਫਿਰ ਤੁਸੀਂ ਆਪ ਦੱਸ ਦਿਓ, ਠੀਕ ਹੈ ਕਿ ਨਹੀਂ? ਤੇ ਫਿਰ ਵੀ ਜਿਹੜਾ ਕੋਈ ਭਰਾ ਕਹਿੰਦਾ ਵੀ ਮੇਰੇ ਕੋਲੇ ਹੱਲ ਹੈਗਾ, ਠੀਕ ਹੈ। ਆ ਵਧੀਆ ਬਈ ਆਪਣਾ ਕਮਰਾ ਇੱਥੇ ਸੈੱਟ ਹੈ ਪੂਰਾ ਕੰਮ ਹਨਾ। ਤੇ ਉਹ ਕੂਲਰ ਲੱਗਿਆ ਪਿਆ ਠੰਡੀ ਹਵਾ ਦੇਣ ਨੂੰ, ਬੈੱਡ ਪਏ ਆ, ਪਾਣੀ ਹੈਗਾ ਨਹਾਉਣ ਕਰਨ ਨੂੰ, ਟਾਇਲਟ ਹੈਗੀ ਆ, ਸਭ ਕੁਝ ਮਿਲੂਗਾ ਇੱਥੇ। ਜਿਹੜਾ ਭਰਾ ਕਹਿੰਦਾ ਵੀ ਮੈਂ ਕਰਾਂ ਸੈੱਟ ਕਰ ਦੂੰਗਾ ਜਾਨਵਰ, ਬੀਕਾਸੂਲ ਦੇ ਕੇ ਜਾਂ ਦਹੀਂ ਦੇ ਕੇ ਜਾਂ ਮਤਲਬ ਪਾਣੀ ਦਵਾਈ ਹੌਲੀ ਲਾ ਕੇ ਜਾਂ ਕੁਝ ਵੀ ਕਰਕੇ ਯਾਰ, ਠੀਕ ਆ ਕਿ ਨਹੀਂ? ਜਿਹੜਾ ਵੀ ਭਰਾ ਕਹਿੰਦਾ ਮੈਂ ਕਬੂਤਰ ਸੈੱਟ ਕਰ ਦੂੰਗਾ, ਮੇਰੇ ਕੋਲੇ ਆ ਜਾ, ਖੁੱਲਾ ਆਫਰ ਦਈ ਹੈ ਨਾ, ਮੇਰੇ ਕੋਲੇ ਆ ਜੇ। ਤੇ ਜੇ ਨਾ ਸੈੱਟ ਹੋਏ ਫਿਰ ਤੁਹਾਨੂੰ ਪਤਾ ਕਿੰਨੇ ਅੱਕੇ ਪਏ ਆ ਅਸੀਂ, ਠੀਕ ਆ ਕਿ ਨਹੀਂ? ਫਿਰ ਕਬੂਤਰ ਛੱਡ, ਜਿਹੜਾ ਆਊਗਾ ਉਹਨੂੰ ਵੀ ਚਿੱਟਕਾ ਮਿੱਠਾ ਮਾਰ ਕੇ ਮਾਰਨ ਲਾ ਦਿਆਂਗੇ ਇੱਥੇ ਦੱਸਤਾ, ਚਿੱਟਕਾ ਮਿੱਠਾ ਮਾਰਦਾ ਜਾਊਗਾ ਸਾਰੇ ਉਹ ਵੀ ਫਿਰ। ਤੇ ਚੌੜ ਨਾ ਚੌੜ ਰਹੀ ਹੈ ਨਾ, ਇੱਕ ਤਾਂ ਬੰਦਾ ਹੁੰਦਾ ਦੁਖੀ, ਉਹ ਤਾਂ ਤੁਸੀਂ ਭੈਣ ਚੋ ਫੁੱਦੂ ਜਿਹੇ ਕਮੈਂਟ ਕਰੀ ਜਾਂਦੇ ਆਪਦੇ ਹੀ, ਠੀਕ ਹੈ ਵੀ ਕੰਜਰ ਦੇ ਇੰਨੀ ਮੈਂ ਉਮਰ ਗਾਲਤੀ, ਮੈਂ ਇੰਨੇ ਸੀਨੀਅਰ ਉਸਤਾਦਾਂ ਨੂੰ ਪਲੇਅਰਾਂ ਨੂੰ ਪੁੱਛ ਲਿਆ ਵੀ ਤੁਸੀਂ ਉਹਨਾਂ ਨਾਲੋਂ ਤਕੜੇ ਹੋ। ਚਲੋ ਇੱਕ ਰਾਏ ਦੇਣੀ ਹੁੰਦੀ ਹੈ ਚੰਗੀ ਗੱਲ ਹੈ, ਠੀਕ ਹੈ ਕਿ ਨਹੀਂ? ਪਰ ਉਹ ਛੋਟੀਆਂ ਮੋਟੀਆਂ ਰਾਇਆਂ ਐਵੇਂ ਜੇ ਆਪਾਂ ਬੀਕਾਸੂਲ ਤੇ ਹੀ ਖੜੇ ਆ ਯਾਰ ਨਾ, ਹਜੇ ਆਪਾਂ ਮਤਲਬ ਪਾਣੀ ਦਵਾਈ ਤੇ ਹੀ ਖੜੇ ਆ, ਕੋਈ ਨਾ ਬਾਹਰੋਂ ਗੋਲੀਆਂ ਆ ਜਾਣਗੀਆਂ, ਉਹ ਲਾ ਕੇ ਵੇਖ ਲਾਂਗੇ ਅੱਧਿਆਂ ਨੂੰ, ਉਹਨਾਂ ਦਾ ਰਿਜ਼ਲਟ ਕੱਢ ਦਾਂਗੇ ਬਸ। ਇੰਨਾ ਨਾ ਬਈ ਕਮਲ ਮਾਰਿਆ ਕਰੋ ਯਾਰ ਹਨਾ, ਤੁਸੀਂ ਤਾਂ ਐਂ ਕਰ ਦੋ ਕੰਜਰ ਤੇ ਜਿਵੇਂ ਕੁਝ ਪਤਾ ਹੀ ਨਹੀਂ ਹੁੰਦਾ ਮੈਨੂੰ। ਹਾਂਜੀ ਮੇਰੇ ਵੀਰੋ, ਤੇ ਕੀ ਕਹਿੰਦੇ ਹੁੰਦੇ ਆ ਭਾਈ, ਰੱਤੇ ਨੂੰ ਵੀ ਪਾ ਦੇ ਬਦਾਮ। ਜਿਹੜਾ ਵੀਹ ਵਾਲੀ ਐਂਟਰੀ ਛੱਡਣਾ ਹੈਗਾ। ਤੇ ਬਾਕੀ ਯਾਰ ਮੇਰੀ ਰਾਏ ਆਏ ਆ ਵੀ ਆਪਾਂ ਐਂਟਰੀ ਕੈਂਸਲ ਕਰ ਦਈਏ ਹਨਾ, ਕੋਈ ਕਬੂਤਰਾਂ ਦਾ ਟਰੀਟਮੈਂਟ ਚੱਲ ਰਿਹਾ ਹੁਣ। ਇਹ ਤੁਹਾਨੂੰ ਪਤਾ ਐਂਟੀਬਾਇਓਟਿਕ ਦਵਾਈਆਂ ਗਰਮੀ ਹੁੰਦੀਆਂ ਸਾਰੀਆਂ, ਤੇ ਮੇਰੀ ਰਾਏ ਯਾਰ ਮੈਂ ਵੀਹ ਵਾਲੀ ਐਂਟਰੀ ਕੈਂਸਲ ਕਰ ਦਿੰਦੇ ਆਪਦੀ ਹਨਾ। ਤੇ ਗਾਹਾਂ ਜਿਹੜੀ ਤੀਹ ਨੂੰ ਫੁੱਲੋ ਮਿੱਠੇ ਕਿ ਸਤਾਈ ਨੂੰ ਛੱਡਣਾ ਸੀ ਕੋਠਿਆਂ ਜਾਂ ਤੇ ਬਾਜੀ ਆਪਾਂ ਜਿਆਦਾ ਸਤਾਈ ਵਾਲੀ ਵੇਖ ਲਾਂਗੇ ਯਾਰ, ਤੇ ਜਾ ਵੇਖ ਲਾਂਗੇ ਫਿਰ ਆਪਾਂ ਸਿੱਧੀ ਤੀਹ ਵਾਲੀ ਫੁੱਲੋ ਮਿੱਠੀ ਵਾਲੀ ਬਾਜੀ। ਮੇਰਾ ਆਪਾਂ ਵੀਹ ਵਾਲੀ ਕੈਂਸਲ ਕਰ ਦਈਏ ਬਾਜੀ। ਬਾਕੀ ਚਲੋ ਦੇਖਦੇ ਹਾਂ ਕੀ ਬਣਦਾ ਹੈਗਾ। ਤੇ ਕਰਾਂ ਆਪਾਂ ਦਾਣੇ ਦੋਨੇ ਪਾਈਏ ਕਬੂਤਰਾਂ ਨੂੰ। ਇੱਕ ਮੂੰਹ ਪੱਕਿਆ ਪਿਆ ਨਾ ਅੱਜ ਜੀਭ ਦੇ ਨਾ ਛਾਲੇ ਪਏ ਸਾਰੀ ਦੇ ਨਾ। ਤੇ ਪਾਈਏ ਯਾਰ ਕਬੂਤਰਾਂ ਨੂੰ ਦਾਣੇ ਦੋਨੇ, ਫਿਰ ਘਰੇ ਆ ਕੇ ਰੋਟੀ ਰੋਟੀ ਵੀ ਖਾ ਕੇ, ਘਰੇ ਵੀ ਕੋਈ ਦਮਣੀ ਕਿ ਚਾਹ ਵੀ ਫੜਾ ਕੇ ਕੰਮ ਬਹੁਤ ਹੈ। ਦਾਣੇ ਕਰ ਲਈ ਜੀ ਰੈਡੀ ਉੱਡਣ ਵਾਲੇ ਕਬੂਤਰਾਂ ਦੇ। ਤੇ ਕਹਿੰਦਾ ਰੱਖ ਚੱਲ ਗਈ ਯਾਰ। ਮੁੜ ਕੇ ਦਮਣੀ ਦਾ ਹੀ ਫੋਨ ਆਇਆ, ਕਹਿੰਦਾ ਵੀ ਖੇਤ ਆ ਗਏ ਤੇ ਉਹ ਚਾਹ ਫੜਾ ਕੇ ਗਿਆ। ਭੈਣ ਦੀ ਬਾਰੀ ਤਗੜੀ ਹੋਈ ਪਈ ਮੇਰੇ ਨਾਲੋਂ। ਆਇਓ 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 ਆਇਓ। ਇੱਧਰ ਆ ਗਏ ਕਬੂਤਰਾਂ ਵਾਲੇ ਪਾਸੇ। ਸੱਚ ਯਾਰ ਉਧਰ ਵੀ ਇੱਕ ਕਬੂਤਰ ਹੈਗਾ, ਉਹ ਵੀ ਚੈੱਕ ਇੱਧਰ ਛੱਡਿਆ ਕੋਲੇ ਦਿਖਾਵਾਂ ਚਲੋ। ਆਇਓ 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 ਪੁੱਤ। ਇੱਧਰ ਆ ਕੇ ਬੈਠਕ ਵਾਲੇ ਪਾਸੇ ਇਹਨਾਂ ਨੂੰ ਵੀ ਰੱਖ ਦੇ। ਕੱਲ ਚੋਬਰਿਆਂ ਨੂੰ ਮਿਕਸ ਕਰਾ ਕੇ ਪਾ ਗਿਆ। ਚਲੋ ਕੋਈ ਨਾ, ਇੱਕ ਦਿਨ ਕੀ ਹੁੰਦਾ। ਆਇਓ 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 ਪੁੱਤ।
ਹਾਂਜੀ, ਦਾਣੇ ਰੱਖਤੇ ਕਰਾਂ ਕਬੂਤਰਾਂ ਨੂੰ ਤੇ ਹੁਣ ਚਲੇ ਦਵਨੀ ਖੇਤ। ਪਹੁੰਚ ਗਏ ਟੱਲੇ ਤੇ, ਉਹ ਲੱਗੀ ਪਈ ਹੈ ਜੀ ਐਂ ਜੱਟ ਦੀ ਕਬਾਇਨ ਚੱਲਦੀ। ਵੇਖ ਵੱਟ ਤੇ ਖਲੋ ਕੇ ਸੌਣਗੇ ਕਿਵੇਂ ਜੱਟ ਦੀ ਕਬਾਇਨ ਚੱਲਦੀ। ਕਬਾਇਨ ਓਲੇ ਹੋ ਗਈ। ਚਲੋ ਕੋਈ ਨੀ, ਛੇਤੀ ਦੀ ਚਾਹ ਫੜਾਈ ਤੇ ਘਰੇ ਵਾਪਸ ਚੱਲੇ ਯਾਰ, ਕਬੂਤਰਾਂ ਨੂੰ ਦਾਣਾ ਪਾਣੀ ਪਾਉਣਾ ਚੱਲ ਗਿਆ ਹਜੇ। ਉਹ ਕੁਛ ਨਹੀਂ, ਇਹਨਾਂ ਤਾਂ ਡਿੱਗਦੇ ਹੀ ਰਹਿੰਦੇ ਐ। ਫਿਰ ਵਾਹ ਕਿਹੜਾ ਵੱਡੀ ਬਾਹਲੀ ਸਹੀ ਐ। ਆਏ ਐ, ਆਏ ਖਾਲ ਐ ਇਹ ਲੈ ਖਾਲ ਹੁੰਦਾ ਆਏ ਲੋਕਾਂ ਦਾ, ਇਹ ਆਏ ਐ ਭੈਣ ਦੀ ਐਲ ਸ਼ੇਪ ਦੇ ਨਾ ਹੁੰਦਾ। ਚਲੋ ਵੜ ਦਿਓ ਮੁੰਡਿਓ ਫਿਰ, ਕੋਈ ਨਾ। ਹਾਂ, ਚਾਰ ਚਾਰ ਸੌ, ਚਾਰ ਚਾਰ ਸੌ, ਚਾਰ ਚਾਰ ਸੌ ਦਿਹਾੜੀ ਤੁਹਾਡੀ ਪੱਕੀ ਹੱਥ ਨੇ ਤੇ ਵਾੜੇ ਸਾਰਾ ਕੰਮ ਨਿਬੇੜ ਦਿਓ।
ਚਾਰ ਚਾਰ ਹੈ?
ਹੋਰ ਚਾਰ ਚਾਰ ਆ ਗਏ ਘਰੇ ਭਾਈ।
ਇਕੱਠੇ ਚਾਰ ਚਾਰ।
ਤੇ ਬਸ ਹੁਣ ਕੀ ਕਰੀਏ, ਹੁਣ ਐਂ ਕਰੀਏ ਯਾਰ ਨਾ, ਡਿਸੀਜਨ ਲਈਏ ਇੱਕ ਦੋ ਮੇਨ ਹੈ ਜਿਹੜੇ। ਅਰਤਾ ਛੱਡਣਾ ਸੀਗਾ ਆਪਾਂ ਵੀਹ ਤਰੀਕ ਨੂੰ ਬਾਜੀ, ਠੀਕ ਹੈ। ਇਹਦੀ ਐਂਟਰੀ ਸੀਗੀ ਵੀਹ ਅਪ੍ਰੈਲ ਨੂੰ ਦਾਨੀ ਕੇ ਚੱਕ। ਇਹਦਾ ਆਪਾਂ ਨੂੰ ਪਤਾ ਹੈ ਯਾਰ, ਲਿਓ ਯਾਰ ਛੱਡਦਾ ਹੀ ਕੋਈ ਨਹੀਂ ਯਾਰ, ਇੰਨਾ ਗੰਦਾ ਹੋ ਗਿਆ ਯਾਰ। ਭਾਵੇਂ ਦਾ ਸਰਿੰਦਾ ਨੂੰ ਜਦੋਂ ਪੰਗਾ ਆਪਣੀਆਂ ਪੰਗਾ। ਚਲੋ ਓਕੇ। ਮੈਂ ਵੀ ਜਿੱਦਾਂ ਆਪਾਂ ਨੂੰ ਪਤਾ ਹੈ ਵੀ ਆਪਣੇ ਕਬੂਤਰ ਖਰਾਬ ਹੈ, ਠੀਕ ਹੈ, ਫਿਰ ਆਪਾਂ ਇਹਨਾਂ ਨੂੰ ਬੰਦ ਕਰਕੇ ਟ੍ਰੀਟਮੈਂਟ ਕਿਉਂ ਨਹੀਂ ਕਰਦੇ? ਕੋਈ ਚੱਕਰ ਨਹੀਂ, ਵੀਹ ਵਾਲੀ ਐਂਟਰੀ ਜਾਂਦੀ ਹੈ ਜਾਣ ਦਿਓ ਯਾਰ, ਹਜ਼ਾਰ ਰੁਪਏ ਇਹ ਕਿੱਡੀ ਗੱਲ ਆ ਨਾ, ਹਜ਼ਾਰ ਰੁਪਈਆ ਦਾ ਕੋਈ ਚੱਕਰ ਨਹੀਂ। ਜਿਹੜੀ ਗਲਤ ਕਬੂਤਰ ਹਰਾ ਕੇ ਆਉਣਾ ਉਹ ਸਭ ਤੋਂ ਵੱਡਾ ਦੁੱਖ ਲੱਗਦਾ। ਹਜ਼ਾਰ ਰੁਪਏ ਨਹੀਂ ਦੁਖਦਾ, ਐਂਟਰੀ ਜਾਂਦੀ ਹੈ ਜਾਵੇ, ਕੋਈ ਚੱਕਰ ਨਹੀਂ। ਤੇ ਵੀਹ ਨੂੰ ਬਾਜੀ ਨਹੀਂ ਛੱਡਦੇ ਬਈ, ਸ਼ਾਇਦ ਸਤਾਈ ਨੂੰ ਵੀ ਨਾ ਛੱਡ ਗਏ, ਸਿੱਧਾ ਮਈ ਤੋਂ ਸਟਾਰਟਿੰਗ ਕਰਾਂਗੇ ਬਾਜੀਆਂ ਦੀ ਫਿਰ, ਠੀਕ ਹੈ। ਉਹਨਾਂ ਦੇ ਕਬੂਤਰ ਬੰਦ ਰਹਿਣਗੇ, ਇਹਨਾਂ ਦਾ ਟ੍ਰੀਟਮੈਂਟ ਚੱਲੂ, ਪਾਊਡਰ ਪਾਵਾਂਗੇ, ਦਵਾਈਆਂ ਪਾਵਾਂਗੇ, ਨਾਲ ਨਾਲ ਤਰੋਤੀ ਵੀ ਕਰਾਂਗੇ, ਦਹੀਂ ਦਹੀਂ ਲੱਸੀ ਵੀ ਦੇਵੇ, ਠੰਡੀਆਂ ਚੀਜ਼ਾਂ, ਮੱਖਣੀ ਮਾੜੀ ਮੋਟੀ ਹੈ ਨਾ, ਸਾਰੀਆਂ ਚੀਜ਼ਾਂ ਵੀ ਸੈੱਟ ਰਵੇ ਜਾਨਵਰ। ਤੇ ਫਿਰ ਪੂਰੇ ਪ੍ਰੋਪਰ ਸੈੱਟ ਕਰਕੇ ਦਵਾਈਆਂ ਦਾ ਕੋਰਸ ਪੂਰਾ ਕਰਕੇ ਬੰਦੀ ਕਰਕੇ ਕਬੂਤਰਾਂ ਦੀ, ਠੀਕ ਹੈ। ਪਹਿਲਾਂ ਦਵਾਈਆਂ ਦਾ ਕੋਰਸ ਕਰਨਾ, ਫਿਰ ਬੰਦੀ ਲਾਉਣੀ ਹੈ ਕਬੂਤਰਾਂ ਨੂੰ, ਫਿਰ ਜਦੋਂ ਐਨ ਪ੍ਰੋਪਰ ਸੈੱਟ ਹੋ ਲੱਗੇ ਵੀ ਹਾਂ ਹੁਣ ਸੈੱਟ ਹੋਣਗੇ, ਉਦੋਂ ਕਬੂਤਰ ਕੱਢਾਂਗੇ ਆਪਾਂ, ਠੀਕ ਹੈ। ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ, ਆਪਾਂ ਨੂੰ ਏਡੀ ਕਾਹਦੀ ਕਾਹਲ ਹੈ, ਬਹੁਤ ਬਣਾ ਲਈ ਤੂੰ ਛੱਡ ਛੱਡ ਕੇ ਪਹਿਲਾਂ ਹਨਾ। ਤੇ ਇੱਕ ਸੱਚ ਹਾਂ ਬਈ ਤੁਹਾਨੂੰ ਦੱਸਿਆ ਹੀ ਹੋਣਾ ਵਾ, ਹਰੇ ਫੂੰਜੇ ਵਾਲਾ ਕਬੂਤਰ ਮਿਲ ਗਿਆ ਆਪਣਾ, ਜਿਹੜਾ ਮਾਹੂਆਂ ਨੇ ਛੱਡਿਆ ਸੀਗਾ। ਬੈਠਾ ਤਾਂ ਪਤਾ ਨਹੀਂ ਕਿਹੜਾ ਚੱਕ ਚੁੱਕ ਕੇ ਭੱਜ ਗਿਆ ਹੋਣਾ, ਤੇ ਹਰੇ ਫੂੰਜੇ ਵਾਲਾ ਉੱਥੇ ਮਾਹੂਆਂ ਨੇ ਕਿਸੇ ਨੇ ਫੜ ਲਿਆ ਸੀਗਾ। ਉਹਦਾ ਅੱਜ ਫੋਨ ਆਇਆ ਮੈਨੂੰ ਤੇ ਕਹਿੰਦਾ ਵੀ ਬਈ ਤੇਰਾ ਕਬੂਤਰ ਹਰੇ ਫੂੰਜੇ ਵਾਲਾ ਤੇ ਲੈ ਜਾਈਂ ਆ ਕੇ ਹਨਾ, ਵੀ ਫੜ ਰੱਖਿਆ ਜਿਹੜਾ ਇੱਥੇ ਮਾਹੂਆਂ ਨੇ ਬਾਈ ਉੱਡਿਆ ਸੀਗਾ। ਮੈਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਬਈ ਹਨਾ। ਤੇ ਮੈਂ ਸ਼ਾਮ ਤੱਕ ਆਪਾਂ ਉਹ ਕਬੂਤਰ ਵੀ ਚੱਕ ਲਿਆਵਾਂਗੇ ਆਪਣਾ, ਤੇ ਬਸ ਕਰਦੇ ਆ ਹਨਾ ਹਿਸਾਬ ਕਿਤਾਬ ਕੀ ਬਣਦਾ ਹੈਗਾ। ਪਹਿਲਾਂ ਤਾਂ ਚੱਲ ਜਿਹੜਾ ਅੱਜ ਅੱਜ ਦਾ ਦਿਨ ਜਿਹੜੇ ਬਦਾਮ ਪਾਉਣੇ ਸੀ ਪਾ ਦੇ ਉਹਨਾਂ ਨੂੰ ਹਨਾ, ਇਹ ਤੋਂ ਬਾਅਦ ਕੱਲੀ ਕਣਕ ਦੇ ਬੰਦੀ ਹੈ ਕਬੂਤਰਾਂ ਦੀ, ਤੇ ਟੂਸਿਆਂ ਨੂੰ ਵੀ ਤੇ ਇਹਨਾਂ ਨੂੰ ਛੱਡ ਦੇ ਖੋਡੇ 'ਚ ਹਨਾ, ਬਦਾਮ ਪਾ ਦੇ ਜਿਹੜੇ ਰਹਿ ਗਏ ਬਸ। ਆਹ ਲਾਸਟ ਚਾਰ ਬਦਾਮ ਹੈ ਅੱਜ ਦੇ ਦਿਨ ਵਾਸਤੇ, ਤੇ ਇਹ ਤੋਂ ਬਾਅਦ ਵਾਲੇ ਪੰਦਰਾਂ ਦਿਨਾਂ ਵਾਸਤੇ ਬਸ ਅੱਜ ਲਾਸਟ ਚਾਰ ਬਦਾਮ ਹੀ ਹੈ, ਠੀਕ ਹੈ ਕਿ ਨਹੀਂ? ਤੇ ਹੁਣ ਕੱਢਾਂਗੇ ਸਾਡਾ ਕਬੂਤਰਾਂ ਨੂੰ ਦਸ ਦਿਨਾਂ ਨੂੰ ਕੱਢਾਂਗੇ।
ਨਵਾਂ ਯੱਬ ਖੜੇ ਹੀ ਰਹਿੰਦਾ ਇੱਕ ਨਾ ਅੱਧਾ ਭੈਣ ਚੋ ਯਾਰ। ਇਹ ਕਬੂਤਰੀ ਹੋ ਲੰਮੀ ਪਈ ਯਾਰ, ਇਹਨੂੰ ਪਤਾ ਨਹੀਂ ਕੀ ਹੋਇਆ ਹੋਣਾ। ਮੈਂ ਖੁੱਡਾ ਖੋਲਿਆ, ਸਿੱਧੀ ਨਿਗਾਹ ਪਈ ਮੇਰੇ ਨਾ, ਮੈਂ ਵੀ ਲੜੀ ਕਾਹਤੋਂ ਪਈ ਕਬੂਤਰੀ ਯਾਰ। ਮੈਂ ਚੱਲ ਕਈ ਵਾਰ ਬੈਠਾ ਦਾ ਕਬੂਤਰ, ਆਦਤ ਹੁੰਦੀ ਕਬੂਤਰਾਂ ਦੀ ਹਨਾ। ਇੱਕ ਮਿੰਟ ਯਾਰ, ਇਹ ਸਮਝ ਬਾਹਰ ਆ ਯਾਰ, ਕੀ ਗੱਲ ਹੋਈ ਯਾਰ, ਕੀ ਗੱਲ ਗੱਲ ਹੋਈ ਖੜਦੇ ਨੂੰ। ਮੇਰੇ ਹਿਸਾਬ ਨਾਲ ਯਾਰ ਕਬੂਤਰੀ ਨੂੰ ਹੋਇਆ ਬਈ ਬੁਖਾਰ ਬਖੂਰ ਆ ਕਬੂਤਰੀ ਨੂੰ, ਫੀਵਰ ਹੈ ਯਾਰ ਸੌ ਪਰਸੈਂਟ ਦਾ, ਜਿਹੜਾ ਲੱਤਾਂ ਹੀ ਲੱਗਦਾ ਕਬੂਤਰੀ ਦਾ। ਚਲੋ ਕੋਈ ਨਾ, ਕਰਦੇ ਹਾਂ ਟ੍ਰੀਟਮੈਂਟ, ਦੇਖਦੇ ਹਾਂ ਕੀ ਬਣਦਾ। ਦੇਖਦੇ ਹਾਂ ਬਈ, ਕਰਦੇ ਹਾਂ ਕਬੂਤਰੀ ਦਾ ਟਰੀਟਮੈਂਟ ਫਿਰ। ਮੇਰੇ ਹਿਸਾਬ ਨਾਲ ਤਾਂ ਫੀਵਰ ਹੀ ਹੈ ਕਬੂਤਰੀ ਨੂੰ, ਕਿਉਂਕਿ ਆਂਡੇ ਉਂਡੇ ਲਾਈ ਜਾਂਦੇ ਯਾਰ ਉੱਥੇ ਨਾ ਰਲ ਮਿਲ ਕੇ ਆਪਸ ਵਿੱਚ, ਤੇ ਉਹਦਾ ਕਰਕੇ ਫੀਵਰ ਫੂਵਰ ਹੋ ਜਾਂਦਾ ਹੈਗਾ, ਕੋਈ ਵੱਡੀ ਗੱਲ ਨਹੀਂ। ਤੇ ਬਾਕੀ ਵੱਡੀ ਕਬੂਤਰੀ ਹੈ, ਮੇਨ ਕਬੂਤਰੀ ਹੈ ਬਾਈ ਯਾਰ, ਜਮਾਂ ਜਮਾਂ ਮੇਨ। ਪਿਛਲੇ ਸਾਲ ਇੱਕ ਦੋ ਹਜ਼ਾਰ ਤੇਈ ਚ, ਨਹੀਂ ਦੋ ਹਜ਼ਾਰ ਤੇਈ ਚ ਹਾਂ, ਇਹਦੇ ਨਾਲ ਦਾ ਇੱਕ ਭਰਾ ਮਰਿਆ ਸੀ ਇਹਦਾ ਬੜਾ ਚੰਗਾ, ਉਹ ਵੀ ਐਂ ਮਰ ਗਿਆ ਸੀਗਾ। ਇਹ ਵੀ ਨਾ ਯਾਰ ਕਿਤੇ ਹਨਾ, ਇਹਨੂੰ ਬਚਾਉਣੀ ਆ ਹਰ ਹਾਲ 'ਚ ਕਬੂਤਰੀ ਬਚਾਉਣੀ ਆ। ਬਹੁਤ ਘੱਟ ਆ ਆਪਣੇ ਕੋਲੇ, ਇਹਨਾਂ ਨਾਲ ਦੇ ਹੈ ਨਹੀਂ ਗੇ, ਗਿਣਵੇਂ ਚੁਣਵੇਂ ਕਬੂਤਰੀ ਆਪਣੇ ਕੋਲੇ ਇਹ ਮੇਨ ਹਨਾ ਭੈਣ ਭਰਾ। ਚਲੋ ਕਰਦੇ ਆ ਟ੍ਰੀਟਮੈਂਟ ਫਿਰ, ਇਹਨੂੰ ਇੱਥੇ ਚੱਕ ਲੈਂਦੀ। ਵੱਡੇ ਕਬੂਤਰਾਂ ਨੂੰ ਦਾਣੇ ਰੱਖੀ ਯਾਰ ਉਹਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਮੇਰੇ ਵੀਰੇ, ਉਹ ਹੋ ਜਾਂਦਾ ਫਿਰ। ਆਇਓ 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 ਬੇਟਾ, ਆਇਓ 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 ਪੁੱਤ। ਖੁੱਡਾ ਨੰਬਰ ਦੋ ਜੀ, ਕਬੂਤਰਾਂ ਵਾਲਾ, ਵੱਡੀਆਂ ਵਾਲਾ, ਠੀਕ ਹੈ। ਆਇਓ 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 ਪੁੱਤ। ਬਾਕੀ ਯਾਰ ਚੱਕਰ ਕੀ ਹੋਇਆ ਨਾ ਵੀ ਕੱਲ ਦਾਣੇ ਦੂਣੇ ਪੈ ਗਿਆ ਸਗੀ ਅੰਦਰ ਤੇ ਗੋਬਰ ਰਲ ਗਿਆ ਹਨਾ, ਤੇ ਰਾਤ ਨੂੰ ਮੈਂ ਵੀ ਨਹੀਂ ਖੁੱਡੇ ਵੇਖੇ ਆ ਗਏ, ਇੱਕ ਥੱਕਿਆ ਬਾਹਲਾ ਸੀਗਾ, ਪਤਾ ਨਹੀਂ ਲੱਗਿਆ। ਤੇ ਨਹੀਂ ਤਾਂ ਕੱਲ ਹੀ ਵੇਖਿਆ ਫਿਰ ਕੱਲ ਹੀ ਨਹੀਂ ਫਿਰ ਕੰਡੀਸ਼ਨ ਖਰਾਬ ਹੁੰਦੀ ਨਹੀਂ ਸੀ ਕਬੂਤਰੀ ਨਾ, ਜਿਹੜੇ ਹਿਸਾਬ ਤੇ ਹੁਣ ਬੈਠੀ ਹੈਗੀ ਉਹ। ਹਾਂਜੀ, ਆ ਗਏ ਇੱਧਰਲੇ ਘਰੇ ਤੇ ਲੈ ਆਏ ਲਿਓ ਵਾਸਤੇ ਰੋਟੀ। ਇੱਕ ਮਿੰਟ ਲਿਓ ਨੂੰ ਬੋਲ ਮਾਰ ਲਗੇ। ਆਇਓ ਤਾਂ ਲਿਓ। ਹਾਂਜੀ ਮੇਰੇ ਵੀਰੋ, ਤੇ ਸਾਰੇ ਕਬੂਤਰਾਂ ਨੂੰ ਪਾਣੀ ਪਾਤਾ ਬਈ। ਅੱਜ ਦੇ ਦਿਨ ਤੱਕ ਆਹੀ ਪਾਣੀ ਪਾਇਆ ਹਨਾ, ਕੱਲ ਤੋਂ ਕਬੂਤਰਾਂ ਦਾ ਪਾਣੀ ਬਦਲ ਕੇ ਪਾਵਾਂਗੇ। ਤੇ ਉਹ ਕੁੱਜੇ ਕੱਢ ਲਏ, ਲਓ ਭਾਈ, ਲਗਭਗ ਚਾਰ ਹੀ ਯਾਰ, ਇੱਕ ਹੋਰ ਸੀਗਾ ਪੰਜਵਾਂ। ਚਲੋ ਕੋਈ ਨਾ, ਉਹ ਵੀ ਚੱਕ ਲਵਾਂਗੇ। ਕਰਾ ਧੁੱਪੇ ਰੱਖਾਂਗੇ ਇਹਨੂੰ ਦੋ ਚਾਰ ਦਿਨ ਹਨਾ, ਧੁੱਪੇ ਰੱਖ ਕੇ ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਸਪਰੇਅ ਸਪਰੂ ਮਾਰ ਕੇ ਵਧੀਆ ਤੇ ਫਿਰ ਲਾਵਾਂਗੇ ਇਹਨਾਂ ਨੂੰ। ਬਾਕੀ ਹੁਣ ਆਹ ਕਬੂਤਰੀ ਨੂੰ ਹੱਥ ਪਾ ਕੇ ਯਾਰ ਇਹਦੀ ਕੰਡੀਸ਼ਨ ਵੇਖੀ ਕੀ ਕਹਿੰਦੀ ਹੈ ਯਾਰ। ਓਹੋ, ਮੋਦੀ ਹੋਈ ਪਈ ਹੈ ਕੰਜਰ ਦੀ। ਆਇਆ ਖੰਡ ਐਂ ਕਾਹਤੋਂ ਪਈਆਂ ਲੰਮੀ, ਕੀ ਗੱਲ ਹੋ ਗਈ? ਬੈਠ ਤੇ ਡਰ ਨਾ ਕਰਾਂ। ਉਹ ਨਾ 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 ਨਾ, ਕਮਲੀ ਨਾ ਹੋਵੇ ਤਾਂ ਫੂੰਜਾ ਝਾੜਦੀਆਂ ਇਹਦਾ। ਦੇਖਦੇ ਇੱਕ ਵਾਰ ਪਾਣੀ ਪਿਆ ਕੇ ਦੇਣੇ ਇਹਨੂੰ ਹਨਾ ਕੱਲਾ। ਹਾਂਜੀ ਮੇਰੇ ਵੀਰੋ, ਤੇ ਮੈਡੀਸਨ ਮੁੱਕੀ ਪਈ ਆ ਬਈ, ਮੈਂ ਦੇਖੀ ਆ। ਓ ਆਰ ਐਸ ਵੀ ਖਰਾਬ ਹੋਇਆ ਪਿਆ ਤੇ ਇੱਕ ਦੂਜਾ ਸਪੋਰਲੈਕ ਪਾਊਡਰ ਦਾ ਪਾਊਚ ਪਿਆ ਇੱਕ। ਹੁਣ ਓ ਆਰ ਐਸ ਵੀ ਚਾਹੀਦਾ ਆਪਾਂ ਨੂੰ ਤੇ ਦੋ ਤਿੰਨ ਗੋਲੀਆਂ ਚਾਹੀਦੀਆਂ, ਇੱਕ ਉਹ ਸਪੋਰਲੈਕ ਵੀ ਚੱਲ ਲੈ ਆਵਾਂਗੇ। ਤੇ ਜਲਦੀ ਤੋਂ ਜਲਦੀ ਲਿਆ ਕੇ ਕਬੂਤਰੀ ਦਾ ਟਰੀਟਮੈਂਟ ਕਰੀਏ ਬਾਈ ਹਨਾ। ਜੇ ਫੀਵਰ ਹੋਇਆ ਤਾਂ ਵੈਸੇ ਵੱਡੀ ਉਮੀਦ ਤਾਂ ਫੀਵਰ ਹੈ ਇਹਨੂੰ। ਤੇ ਪੋਟਾ ਵੀ ਰੁਕਿਆ ਵੈਸੇ ਤਾਂ ਫੀਵਰ ਕਰਕੇ ਪੋਟਾ ਵੀ ਰੁਕ ਜਾਂਦਾ ਹੁੰਦਾ। ਪਲਟੀ ਹੈ ਕਬੂਤਰੀ ਮੈਂ। ਦਾਣੇ ਪਏ ਆ ਘੱਟੋ ਘੱਟ ਜੀ ਤਿੰਨ ਤਿੰਨ ਦਿਨ ਪੁਰਾਣੇ ਦਾਣੇ ਪਏ ਆ, ਦੋ ਤਿੰਨ ਦਿਨ ਪੁਰਾਣੇ ਆ। ਉਹ ਜਦੋਂ ਆਪਾਂ ਦੇਖਿਆ ਸਮੈਲ ਲੈ ਕੇ ਹਨਾ, ਕਣਕ ਨੂੰ ਨੱਪ ਕੇ ਵੇਖਿਆ, ਘੱਟੋ ਘੱਟ ਦੋ ਤਿੰਨ ਦਿਨ ਦਾਣੇ ਪੁਰਾਣੇ ਹੈਗੇ ਆ ਮੈਂ ਇਹਦੇ ਅੰਦਰ। ਜਲਦੀ ਤੋਂ ਜਲਦੀ ਹਨਾ, ਇਸ ਤਰ੍ਹਾਂ ਅਸਲ ਵਿੱਚ ਤਾਂ ਜੇ ਮੈਂ ਕੱਲ੍ਹ ਹੀ ਦੇਖੀ ਹੁੰਦੀ ਤੇ ਲੱਤਾਂ ਖੜਦੀਆਂ ਨਹੀਂ ਸੀਗੀਆਂ। ਤੇ ਚੱਲ ਹੁਣ ਵੀ ਆਪਾਂ ਦੇਖ ਲਈ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਜਲਦੀ ਤੋਂ ਜਲਦੀ ਟਰੀਟਮੈਂਟ ਹੋ ਜੇ ਇਹਦਾ ਤਾਂ ਸਭ ਤੋਂ ਬੈਸਟ ਆ ਉਹ ਹਨਾ। ਲਿਓ ਲੱਸੀ ਕਿਉਂ ਨਹੀਂ ਪੀਤੀ ਲਿਓ ਓਏ? ਹੈਂ, ਝਾਕਦਾ ਵੇਖੋ ਲਿਓ, ਲੈ ਐ ਐ ਐ ਤਰਸੀ ਨਿਗਾਹ ਸੇ ਦੇਖਦਾ। ਹਾਂਜੀ, ਪਹਿਲਾਂ ਤਾਂ ਪਾਇਆ ਜੀ ਫਿਊਲ ਆਪਣੀ ਬਾਈਕ 'ਚ, ਹੁਣ ਚੱਲਦੇ ਆ ਮੈਡੀਕਲ ਤੇ। ਫਿਊਲ ਵੀ ਪਾ ਮੋਟਰਸਾਈਕਲ 'ਚ, ਮੈਡੀਸਨ ਵੀ ਲੈ ਲਈ, ਹੁਣ ਚੱਲਦੇ ਆ ਪਿੰਡ ਨੂੰ। ਪਹੁੰਚ ਗਏ ਘਰੇ ਬਾਬਿਓ, ਇੱਕ ਡਿਊ ਵੀ ਲਿਆਂਦੀ। ਹਾਂ ਨਾ ਬੰਦ ਤੇ ਰਿਸਕ ਸੀ, ਗੂੜ ਉਠਾ ਰਿਸਕ ਨਹੀਂ, ਗੂੜ ਲਗਾ ਰਿਸਕ ਉਠਾ, ਗਲਤ ਹੋ ਗਿਆ ਸੀਗਾ। ਨਾਲੇ ਮੈਡੀਸਨ ਲੈਂਦੇ ਕਬੂਤਰੀ ਵਾਸਤੇ, ਨਾਲੇ ਆਪਦੇ ਵਾਸਤੇ ਵੀ ਲੈਂਦੇ ਵੀ ਮੂੰਹ ਪੱਕੇ ਦੇ ਹਨਾ, ਡਿਊ ਨਾਲ ਲਵਾਂਗੇ ਛੇਤੀ ਚੱਲ ਪੈਣਗਾ। ਹਾਂਜੀ, ਲਾ ਕੇ ਦਵਾਈ ਤਿਆਰ ਕਰਨ ਦਵਣੀ ਨੇ ਆਉਣ ਸਾਰ ਕੁੱਟਦੀਆਂ ਗੋਲੀਆਂ ਤੇ ਮੈਂ ਪਾ ਦਿੰਦਾ ਪਾਊਡਰ ਦੇ ਪਾਊਚ। ਸਟਿੰਗ ਵਾਲੀ ਬੋਤਲ ਲੈਣੀ ਆ ਪਹਿਲਾਂ ਤਾਂ, ਖਾਲੀ ਲੈਣੀ ਸਟਿੰਗ ਵਾਲੀ ਹੈ, ਹੋਰ ਨਹੀਂ ਕੋਈ ਚੱਲਣੀ। ਕੋਈ ਇਹਦੇ ਚ ਮਾੜਾ ਸਾਲਟ ਹੁੰਦਾ ਜਿਹੜਾ ਉਹੀ ਖੜੀ ਕਰੂ ਕਬੂਤਰੀ, ਹੋਰ ਤਾਂ ਨਹੀਂ ਹੁੰਦਾ। ਐਨਰਜੀ ਹੁੰਦੀ ਇਹਦੇ ਚ। ਹਾਂ, ਖਾਲੀ ਬੋਤਲ ਸਟਿੰਗ ਵਾਲੀ ਲੈਣੀ ਆ ਆਪਾਂ, ਠੀਕ ਹੈ ਕਿ ਨਹੀਂ? ਇੱਕ ਪਾਊਚ ਆਹ ਪਾ ਲਾਂਗੇ ਬਸ, ਇੱਕ ਪਾਊਚ ਆਹ ਪਾ ਲਾਂਗੇ, ਠੀਕ ਹੈ ਕਿ ਨਹੀਂ? ਨਹੀਂ ਨਹੀਂ, ਬਸ ਇਹਦੇ 'ਚ ਹੀ ਸਿੱਟ ਦੇਣਾ ਪਾਊਚ ਤਾਂ ਖੋਲ ਕੇ ਮੈਂ, ਤੇ ਗੋਲੀਆਂ ਕੁੱਟਤੀਆਂ ਉਹਨੇ, ਠੀਕ ਹੈ ਕਿ ਨਹੀਂ? ਬਣਾਤਾ ਗੋਲੀਆਂ ਦਾ ਪਾਊਡਰ ਭਾਈ, ਉਹ 'ਚ ਚੱਕੋ, ਠੀਕ ਹੈ। ਇੱਧਰ ਕੱਟ ਲਿਆ ਪਾਊਚ, ਅੱਧਾ ਕੁ ਡੋਲ ਦਾ ਥੱਲੇ ਮੈਂ ਐਂ ਚੱਲਦੇ ਕੰਮ 'ਚ ਹੁੰਦੇ ਹੀ ਆ ਮਾੜਾ ਮੋਟਾ। ਜਾਣ ਦੇ ਅੰਦਰ ਐ ਐ ਐ।
ਕਿਆ ਬਾਤ ਹੈ, ਲਿਆ ਆ ਲੈ।
ਫਿਰ ਹਿਲਾ ਲੈਂਦੇ ਕੀ ਦਾ।
ਹਾਂਜੀ ਹਾਂਜੀ, ਸਾਰੇ ਹੀ ਜਾਣਦੇ ਜੀ, ਸਿੱਟ ਦਿਓ ਜੀ। Electoral based O R S powder, ਇਹਦੇ ਜਵਾਕਾਂ ਨੂੰ ਦਸਤ ਲੱਗਦੇ ਆ, ਉਹਨਾਂ ਵਾਸਤੇ ਹੁੰਦਾ, ਠੀਕ ਹੈ ਜੀ। ਇਹਦੇ ਟੱਟੀਆਂ ਲੱਗਦੀਆਂ, ਪਾਣੀ ਦੀ ਕਮੀ ਹੋ ਜਾਂਦੀ ਸਰੀਰ 'ਚ, ਫਿਰ ਪਾਣੀ ਦੀ ਕਮੀ ਪੂਰੀ ਕਰਦਾ ਭਾਈ ਇਹ, ਨਾਲੇ ਐਨਰਜੀ ਦਿੰਦਾ ਇਹ।
ਅੱਛਾ। ਕਰਦੀ ਹੁੰਦੀ।
ਹਾਂ, ਵਾਲਾ ਭੈੜਾ, ਆਪ ਹੀ ਪੀਆ ਕਰਕੇ ਲਿਆ ਕੇ, ਵਾਲਾ ਚੰਗਾ, ਪੂਰਾ ਫੁੱਲ ਚੰਗਾ ਹੁੰਦਾ ਇਹ।
ਚੰਗਾ ਹੁੰਦਾ। ਲਿਆ ਅੱਗੇ ਦੋ ਤਿੰਨ।
ਉਹ ਪਿੰਨਾ ਜਿਹਾ ਕੀ ਆੜੇ ਥੱਲੇ ਦੇਖਿਆ ਜੀ। ਹਾਂਜੀ, ਹਲਾਤਾ ਜੀ ਪਾਊਡਰ, ਠੀਕ ਹੈ ਜੀ, ਐਨੇ ਹੀ ਕੰਮ ਹੈ, ਠੀਕ ਹੈ ਕਿ ਨਹੀਂ?
ਉਵੇਂ ਹਿਲਾ ਜਿਵੇਂ ਘਰੇ ਹਿਲਾਉਣਾ ਹੁੰਦਾ।
ਹਾਂਜੀ ਹਾਂਜੀ, ਹਲਾਈ ਜਾਂਦਾ, ਕੋਈ ਗੱਲ ਨਹੀਂ, ਆਂਦਾ ਮੁੰਡਾ ਸਿਆਣਾ ਬਹੁਤ।
ਬਸ ਹੋ ਗਿਆ, ਹੋ ਗਿਆ, ਹੋ ਗਿਆ।
ਚਲੋ ਬਾਬੇ ਉਹ ਘਰੇ ਚੱਲਦੇ ਆਂ।
ਆਲਾ ਦੇ।
ਇੱਥੇ ਕੁਛ ਨਹੀਂ ਹੁਣ ਆਪਣਾ, ਇੱਥੇ ਦਸ ਦਿਨ ਪਹਿਲਾਂ ਦਾਣਾ ਪਾਣੀ ਤੇ ਦਵਾਈ ਪੂਰੀ ਆ। ਭੈਣ ਨੀ ਲੰਮੀ ਵੇਖੀ ਕਿਵੇਂ ਟੇਢੀ ਹੋਈ ਪਈ ਆ ਲੈ ਇੱਕ ਪਾਸੇ ਨੂੰ।
ਜਿਵੇਂ ਸੌਂਦੇ ਰਹਿੰਦੇ।
ਕਬੂਤਰੀ ਬਾਹਲੀ ਬਾਬੇ ਜ਼ਰੂਰੀ ਆ ਬਚਾਉਣੀ, ਹਰ ਹਾਲ 'ਚ ਕਬੂਤਰੀ ਬਚਣੀ ਚਾਹੀਦੀ ਹੈ, ਹਰ ਹਾਲ 'ਚ, ਹਰ ਹਾਲ 'ਚ। ਨਾ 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 ਨਾ। ਹਾਂਜੀ, ਹੁਣ ਚੱਲਿਆ ਲੰਬੀ ਨੂੰ, ਦਿਨ ਦੱਸੇ ਪਏ ਭਾਈ ਚਾਰ ਸਾਢੇ ਚਾਰ ਵਜੇ, ਬਸ ਆਉਣ ਜਾਣੀ ਕਰਕੇ ਆਉਣਾ, ਹੁਣ ਮੁੜ ਆਵਾਂਗੇ। ਹਾਂਜੀ, ਹਾਏ ਤਾਂ ਲੰਬੀ ਫਿਰਦੇ ਆ ਜੀ, ਠੀਕ ਹੈ ਕਿ ਨਹੀਂ? ਲਗਭਗ ਰਾਤ ਹੋ ਗਈ ਵਾਹ ਵਾ, ਮੈਂ ਲੈ ਚੱਲਾਂ ਘਰੇ, ਕੋਈ ਦਿੱਕਤ ਵਾਲੀ ਗੱਲ ਨਹੀਂ ਇਹਨੂੰ। ਹੋਰ ਦਸ ਪੰਦਰਾਂ ਮਿੰਟ ਤੱਕ ਪਹੁੰਚ ਜਾਂਗੇ। ਹਾਂਜੀ, ਆ ਗਏ ਘਰੇ, ਠੀਕ ਹੈ, ਲੈ ਕੇ ਸਾਹ ਅੱਖਾਂ ਮੇਰੇ ਵੀਰੋ, ਸਾਹ ਅੱਖਾਂ। ਖੋਲੋ ਜੀ ਗੇਟ, ਚਾਬੀ ਤੇਰੇ ਕੋਲ ਹੈ ਨਹੀਂ ਯਾਰ? ਛੱਡ ਦੇ ਜਾਨਵਰ ਨੂੰ, ਮੇਰੇ ਤੋਂ ਇੱਥੇ ਜਾਲ 'ਚ ਛੱਡ ਦੇ। ਹੁਣ ਚੱਕੂਗਾ ਸਿਰ ਘਰੇ ਆ ਕੇ ਦੀਦਾ। ਹੁਣ ਔਖਾ ਹੋ ਗਿਆ ਰੱਬ, ਹੱਥ 'ਚ ਬਾਹਲੇ ਟਾਈਮ ਦਾ ਫੜਿਆ ਸੀਗਾ ਨਾ, ਤਾਂ ਕਰਕੇ। ਓਏ ਹੋਏ, ਥੱਲੇ ਡਿੱਗ ਪਿਆ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ ਮੇਰੇ ਵੀਰੋ, ਆ ਗਏ ਸੀ ਇੱਧਰਲੇ ਘਰੇ ਤੇ ਲਿਓ ਪ੍ਰੀਤ ਨੂੰ ਰੋਟੀ ਐਂਡ ਦਾਲ ਪਾਤੀ, ਲੱਸੀ ਇਹਦੀ ਬਾਹਰ ਪਈ ਐ ਔਲੇ 'ਚ, ਜਦੋਂ ਰੋਟੀ ਖਾ ਲਈ ਤੇ ਉਸ ਤੋਂ ਬਾਅਦ ਭਾਈ ਇਹਨੂੰ ਆਪਾਂ ਪਾ ਦਿਆਂਗੇ ਗੋਦੀ ਹਨਾ। ਤੇ ਆਹ ਕਬੂਤਰੀ ਵੀ ਲੱਗਦਾ ਹੁਣ ਚੱਲ ਪਊ ਯਾਰ ਮੇਰੇ ਹਿਸਾਬ ਨਾਲ ਹਨਾ। ਇੱਕ ਮਿੰਟ। ਹਾਂਜੀ ਮੇਰੇ ਵੀਰੋ, ਤੇ ਕਮੈਂਟ ਵੇਖ ਕੇ ਜਲਦੀ ਜਲਦੀ ਮੈਂ ਵੀਡੀਓ ਲਾ ਲਈ, ਕਿਉਂਕਿ ਹੁਣ ਕੰਟਰਾਸਟ ਜਿਹਾ ਬਣਿਆ ਸੀਗਾ ਮੇਰਾ ਹਨਾ, ਮੈਂ ਮਾੜਾ ਮਾੜਾ ਗਲੀਸ ਕਰ ਹੀ ਦੇ ਗਏ, ਠੀਕ ਹੈ ਕਿ ਨਹੀਂ? ਭਰਾ ਹਜੇ ਆਪਣੇ ਗਰਮੀ ਤੇ ਹੀ ਖੜੇ ਆ। ਹਜੇ ਮੈਨੂੰ ਨਾ ਲੋਕਾਂ ਦੇ ਕਮੈਂਟ ਆ ਜਾਂਦੇ, ਤੇ ਲੋਕ ਨਹੀਂ ਯਾਰ, ਮੈਂ ਭਰਾ ਆਖੂੰ ਆਪਣੇ ਛੋਟੇ ਵੱਡੇ ਹਨਾ, ਪਰ ਜਿਹੜੇ ਹਿਸਾਬ ਤੇ ਕਮੈਂਟ ਕਰਦਾ ਨਾ, ਕਮੈਂਟ ਕਰਨ ਦਾ ਤਰੀਕਾ ਇਹਨਾਂ ਕਿ ਜ਼ਿਆਦਾ ਰੂਡ ਜਿਹਾ ਹੁੰਦਾ ਨਾ ਉਹਨਾਂ ਦਾ, ਅੱਗੋਂ ਆਪਾਂ ਰਿਪਲਾਈ ਵੀ ਰੂਡਲੀ ਕਰਦੇ ਉਹਨਾਂ ਨੂੰ, ਠੀਕ ਹੈ। ਅਖੇ ਲੈ ਭਰਾਵਾ ਕਬੂਤਰ ਦੀ ਗਰਮੀ ਕੱਢ ਲਿਆ ਕਰ ਅਖੇ ਬਣਿਆ ਪਾਣੀ ਲਾਉਣ ਤੋਂ ਪਹਿਲਾਂ ਵੀ, ਵਾਰੀਆਂ 'ਚ, ਸੁੱਕੀਆਂ 'ਚ ਜਾਂ ਪਾਣੀ ਵਾਲੀਆਂ 'ਚ ਜਾਂ ਗੇੜਿਆਂ ਦੇ ਨਾਲ ਕਬੂਤਰ ਦੀ। ਅਖੇ ਮੈਂ ਮੈਂ ਆਪਦੇ ਉਸਤਾਦ ਤੋਂ ਪੁੱਛਿਆ ਹੈਗਾ, ਠੀਕ ਹੈ ਕਿ ਨਹੀਂ? ਹੁਣ ਬਾਈ ਤੈਨੂੰ ਕੀ ਪਤਾ ਵੀ ਮੈਂ ਇਹਨੂੰ ਸੁੱਕੀਆਂ ਵਾਰੀਆਂ 'ਚ ਕੀ ਲਾਇਆ, ਪਾਣੀ ਵਾਲੀਆਂ ਵਾਰੀਆਂ 'ਚ ਕੀ ਲਾਇਆ, ਰਾਤ ਨੂੰ ਉੱਡ ਕੇ ਇਹਨੂੰ ਕੀ ਲਾਉਣਾ ਮੈਂ ਡੇਲੀ ਡੇਲੀ, ਗੇੜਿਆਂ ਅੰਦਰ ਇਹਨੂੰ ਮੈਂ ਕੀ ਲਾਉਣਾ, ਪਤਾ ਤੈਨੂੰ ਕੁਛ? ਹੁਣ ਸਾਰਾ ਕੁਝ ਵੀਡੀਓ 'ਚ ਦੱਸ ਕੇ ਕਰਾਂ ਮੈਂ, ਠੀਕ ਹੈ ਕਿ ਨਹੀਂ? ਓਏ ਸਾਨੂੰ ਤਾਂ ਬੰਦੇ ਹੀ ਨਹੀਂ ਸਮਝਦੇ ਤੁਸੀਂ ਯਾਰ।
ਵੀ ਚੱਲ ਠੀਕ ਆ, ਮੰਨਦੇ ਉਮਰ ਘੱਟ ਹੈ, ਪਰ ਮੈਂ ਫੇਰ ਕਹਿਣਾ ਹੁੰਦਾ, ਜਦੋਂ ਦੀ ਮੇਰੀ ਸੁਰਤ ਸੰਭਲੀ ਆ ਨਾ, ਮੈਂ ਇਹਨਾਂ 'ਚ ਹੀ ਵੱਡਾ ਹੋਇਆ ਬਈ, ਠੀਕ ਹੈ। ਤੇ ਇੰਨੀ ਕਿ ਜ਼ਿਆਦਾ ਚੱਸ ਸੀਗੀ ਨਾ ਮੈਨੂੰ ਪਹਿਲਾਂ ਵੀ, ਜਦੋਂ ਮੈਨੂੰ ਘਰੇ ਨਹੀਂ ਰੱਖਣ ਦਿੰਦੇ ਸੀਗੇ, ਮੈਂ ਲੋਕਾਂ ਦੇ ਘਰੇ ਜਾ ਕੇ ਖੁੱਡੇ ਸਾਫ਼ ਕਰਦਾ ਰਿਹਾ, ਲੋਕਾਂ ਦੇ ਘਰੇ ਆ ਕੇ ਛਤਰੀਆਂ ਭੜਕਾਉਂਦਾ ਰਿਹਾ ਮੈਂ। ਮੰਨ ਕੇ ਚੱਲ ਉਹ ਉਹ ਜਿਹੇ ਬੰਦਿਆਂ ਦੇ ਘਰੇ ਵੀ ਮੈਂ ਰਹਿੰਦਾ ਰਿਹਾ ਸਾਰਾ ਸਾਰਾ ਦਿਨ, ਵੀ ਜਿੰਨਾ ਕੰਨੀ ਮੰਨ ਕੇ ਚੱਲ ਵੀ ਸਾਡੇ ਇੱਧਰ ਦੇ ਆ, ਸਾਡੇ ਘਰਾਂ ਦੇ ਬੰਦੇ ਝਾਕਦੇ ਤੱਕ ਨਹੀਂ ਗੇ। ਆਪਾਂ ਤੁਹਾਨੂੰ ਪਤਾ ਵਧੀਆ ਸਰਦੇ ਵਰਦੇ ਘਰੋਂ ਆ, ਜਿਹੜੇ ਬੰਦੇ ਘਰੇ ਕੋਈ ਜਾਂਦਾ ਵੀ ਨਾ ਕਬੂਤਰਾਂ ਵਿੱਚ, ਉਹ ਬੰਦਿਆਂ ਦੇ ਘਰੇ ਵੀ ਸਾਰਾ ਸਾਰਾ ਦਿਨ ਬੈਠੇ ਰਹਿੰਦੇ ਰਹੇ ਅਸੀਂ। ਇਹ ਸ਼ੌਂਕ ਐਸੀ ਕੁੱਤੀ ਚੀਜ਼ ਹੈ, ਹਨਾ। ਤੇ ਮਾੜਾ ਮੋਟਾ ਤੇ ਇੱਕ ਭਰਾ ਕਹਿੰਦਾ ਕਿ ਜੇ ਕਬੂਤਰੀ ਆਪਣੀ ਉੱਥੇ ਤਰਖਾਣ ਤੋਂ ਨਾਲ ਵਾਲੇ ਪਿੰਡ ਆ ਗਈ ਸੀ, ਅਖੇ ਟਾਈਮ ਪਿਆ ਸੀ, ਉੱਥੇ ਛਤਰੀ ਕਾਹਤੋਂ ਲਾਈ? ਜੀ ਤਾਂ ਸਾਡਾ ਵੀ ਕਰਦਾ ਸੀਗਾ ਵੀ ਸੰਘਾ ਕੇ ਮਗਰ ਲਾ ਕੇ ਕੁਛ ਲੈ ਜਾਈਏ, ਜਾਂ ਲਲ ਕਰ ਦਈਏ ਇੱਧਰੋਂ ਵੀ ਆ ਮੁੜ ਜਾ ਤੇ ਮੁੜ ਜੇ ਉਹ, ਠੀਕ ਹੈ ਕਿ ਨਹੀਂ, ਰੌਲਾ ਰੂਲਾ ਪਾ ਦਈਏ। ਉਹ ਭਰਾਵਾ ਸਾਨੂੰ ਪਤਾ ਸੀ ਉਹਨੇ ਨਹੀਂ ਮੁੜਨਾ, ਤੇ ਕਿਸੇ ਗੱਲੋਂ ਹੀ ਛਤਰੀ ਲਾਈ ਸੀ ਉੱਤੇ, ਵੀ ਛਤਰੀ ਦਾ ਸਾਰਾ ਪਿੰਡ ਭੜਕਾਈ ਜਾਂਦਾ ਸੀਗਾ। ਬਾਕੀ ਇੱਕ ਚਾਲ ਹੁੰਦੀ ਕਬੂਤਰ ਦੀ ਮੁੜਨ ਵਾਲੇ ਦੀ, ਇੱਕ ਹੁੰਦੀ ਹੈ ਕਬੂਤਰ ਦੀ ਚਾਲ ਵੀ ਨਹੀਂ ਮੁੜਨਾ। ਸਾਨੂੰ ਪਤਾ ਸੀ ਇਹਨੇ ਨਹੀਂ ਮੁੜਨਾ ਸਾਡੀ ਨੇ, ਤਾਂ ਹੀ ਉੱਥੇ ਬਹਾਉਣ ਲੱਗ ਗਏ ਸੀ ਕਬੂਤਰੀ ਵੀ ਉੱਥੋਂ ਚੱਲ ਗਈ ਹੈ ਬਾਜੀ ਵਾਲੇ ਪਿੰਡੋਂ, ਉੱਥੋਂ ਵੀ ਨਾ ਗਵਾਲ ਗਏ, ਕੀ ਫਾਇਦਾ। ਤੇ ਤਾਂ ਕਰਕੇ ਮਾੜਾ ਮੋਟਾ ਭਰਾ ਮੇਰੇ ਉਹ ਚੰਗੀ ਗੱਲ ਹੈ ਜੇ ਤੁਸੀਂ ਕੋਈ ਰਹਿ ਕਿਉਂ ਦੰਦੀਆਂ ਵੱਢੀ ਜਾਂਦਾ ਯਾਰ, ਇਹ ਵੀ ਗਲੀਸ ਭਾਲਦਾ। ਵੀ ਜੇ ਤੁਹਾਨੂੰ ਮੰਨ ਕੇ ਚੱਲੋ ਕੋਈ ਹਮਦਰਦੀ ਹੈ, ਕੋਈ ਦੁੱਖ ਆ ਆਪਣੇ ਪ੍ਰਤੀ, ਮੈਨੂੰ ਫੋਨ ਲਾ ਲਿਆ ਕਰੋ, ਮੇਰਾ ਨੰਬਰ ਸਾਰਿਆਂ ਕੋਲ ਹੀ ਹੈ ਆਲਮੋਸਟ। ਮੈਨੂੰ ਸਿੱਧਾ ਦੱਸਿਆ ਕਰੋ ਵੀ ਐਂ ਕਰਕੇ ਬਈ ਆਹ ਗੱਲ ਹੈ। ਮੈਨੂੰ ਜੇ ਘੱਟੋ ਘੱਟ ਦਿਨ 'ਚ ਸੌ ਫੋਨ ਆਉਂਦਾ ਨਾ, ਸੌ ਫੋਨ 'ਚੋਂ ਸੌ ਫੋਨਾਂ 'ਚੋਂ ਪੰਜ ਫੋਨ ਇਹੋ ਜਿਹੇ ਹੁੰਦੇ ਆ ਵੀ ਮੰਨ ਕੇ ਚੱਲ ਭਾਈ ਸਾਹਿਬ ਵੀ ਜਿਹੜੇ ਆਪਾਂ ਨੂੰ ਲੱਗਦੇ ਵੀ ਹਾਂ ਇਹਨਾਂ ਨੇ ਆਪਣੇ ਫਾਇਦੇ ਦੀ ਗੱਲ ਕੀਤੀ ਹੈ, ਜਾਂ ਜਿਨ੍ਹਾਂ ਦੀਆਂ ਗੱਲਾਂ ਮੇਰੀਆਂ ਗੱਲਾਂ ਨਾਲ ਰਲਦੀਆਂ ਹੁੰਦੀਆਂ ਹੈਗੀਆਂ। ਨਹੀਂ ਤਾਂ ਜਿਹੜੇ ਸੌ 'ਚੋਂ ਪਚਾਨਵੇਂ ਫੋਨ ਹੁੰਦੇ ਆ ਨਾ, ਉਹਨਾਂ ਦੀਆਂ ਗੱਲਾਂ ਉਸ ਟਾਈਮਾਂ ਦੀਆਂ ਹੁੰਦੀਆਂ ਜਿਹੜੇ ਟਾਈਮ ਅਸੀਂ ਅੱਜ ਤੋਂ ਅੱਠ ਸਾਲ ਪਹਿਲਾਂ ਕਬੂਤਰ ਰੱਖੇ ਸੀ ਲੋਕਾਂ ਦੇ ਘਰੇ, ਅਸੀਂ ਉਦੋਂ ਇਹ ਜਵਾਕਾਂ ਵਾਲੀਆਂ ਗੱਲਾਂ ਸੋਚਦੇ ਹੁੰਦੇ ਸੀਗੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਭਰਾ ਬਣੇ ਵੀ ਐਡੇ ਕੋਈ ਫੁੱਦੂ ਨਹੀਂ ਤੁਰੇ ਫਿਰਦੇ, ਉਹ ਤਾਂ ਬਸ ਬਈ ਵੱਸ ਨਹੀਂ ਚੱਲਦਾ, ਠੀਕ ਹੈ। ਜ਼ੋਰ ਫੁੱਲ ਲਾ ਰੱਖਿਆ ਹਜੇ ਵੀ, ਕਬੂਤਰ ਬੰਦ ਕਰਤੇ ਭਗਵਾਨ ਦੀ, ਜ਼ੋਰ ਪੂਰਾ ਲਾ ਰੱਖਿਆ ਹੈ, ਫੁੱਲ ਜ਼ੋਰ ਲਾ ਰੱਖਿਆ ਵੀ ਕਿਵੇਂ ਨਾ ਕਿਵੇਂ ਕਬੂਤਰ ਸੈੱਟ ਹੋ ਜਾਣ ਹੋ ਜਾਣ ਨਾ ਤਾਂ ਦੇ ਦਾਂਗੇ। ਫਿਰ ਜਿਹੜੇ ਗੱਲਾਂ ਜਿਹੀਆਂ ਕਰਦਾ, ਸਹੁੰ ਲੱਗੇ ਬਹੁਤ ਦਬੇ ਪਏ ਹੈਗੇ। ਬਸ ਚੁੱਪ ਵੱਟ ਰੱਖੀ, ਕਿਸੇ ਗੱਲੋਂ ਹੀ ਵੱਟੀ ਹੈ। ਸਾਨੂੰ ਪਤਾ ਵੀ ਜਾਨਵਰ ਭਾਵੇਂ ਦੀ ਨਸਲੋਂ ਚੰਗੇ ਆ, ਪਰ ਅੰਦਰੋਂ ਤੰਦਰੁਸਤ ਹੈ ਨਹੀਂਗੇ, ਵੀ ਪਤਾ ਵੀ ਇਹਨਾਂ ਨੇ ਸਿਰੇ ਨਹੀਂ ਆਉਣਾ, ਤਾਂ ਹੀ ਚੁੱਪ ਵੱਟੀ ਆ, ਤਾਂ ਹੀ ਸੁਸਰੇ ਨੂੰ ਸੁੱਤੇ ਪਏ ਆ ਅਸੀਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਿਆ ਏ, ਰੋਟੀ ਰੋਟੀ ਖਾ ਆਏ ਬਾਬੇ, ਠੀਕ ਹੈ। ਤੇ ਬਸ ਲਾਈਟ ਵੀ ਜਾਣ ਵਾਲੀ ਆ ਬਈ, ਦੱਸਤਾ ਮੈਂ, ਥੋੜਾ ਟਾਈਮ ਹੀ ਹੈ। ਹਵਾਵਾਂ ਚੱਲ ਪਈਆਂ ਬਾਹਰ, ਮਾੜੀ ਹਵਾ ਤੇਜ਼ ਹੋਈ, ਇਹ ਭੈਣ ਦੀ ਲਾਤਾ ਨਾਲ ਦੀ ਨਾਲ, ਇੰਨਾ ਹੀ ਕੰਮ ਮੈਨੂੰ ਪਤਾ। ਮੈਂ ਛੇਤੀ ਜਾ ਕੇ ਫੋਨ ਚਾਰਜ ਲਾਇਆ, ਮੈਂ ਘਰੇ ਹੀ ਅੰਦਾਜ਼ ਅੰਦਾਜ਼ਾ ਲਾਇਆ ਸੀ ਮੈਂ ਵੀ ਲਾਈਟ ਜਾਊਗੀ, ਕੰਮ ਗਲਤ ਹੋਊਗਾ। ਛੇਤੀ ਛੇਤੀ ਭੱਜ ਗਿਆ ਮੈਂ, ਫੋਨ ਚਾਰਜ ਵਾਲਾ, ਪਾਵਰ ਬੈਂਕ ਚਾਰਜ ਲਾਤਾ, ਤੇ ਬਸ ਪੈਣਾ ਤਾਂ ਬਾਹਰ ਹੀ ਪਊਗਾ, ਲਾ ਲਿਆ ਮਾਸਟੀਮੇਟ। ਗਈ ਲਾਈਟ।
ਦੱਸਿਆ ਸੀ ਨਾ ਤੁਹਾਨੂੰ ਮੈਂ, ਲਾਈਟ ਜਾਣ ਵਾਲੀ ਹੈ ਤੇ ਲਾਈਟ ਗਈ ਭੈਣ ਦੀ ਲੱਕੜੇ ਨਾ ਦੀ। ਲੱਗਦਾ ਬਾਹਰ ਹੀ ਪੈਣਾ ਪੈਣਾ, ਲਾਈਟ ਤਾਂ ਨਹੀਂ ਆਉਂਦੀ। ਚਲੋ ਬਾਹਰ ਨੈਚੁਰਲੀ ਹਵਾ ਚੱਲ ਰਹੀ ਹੈ, ਪਾਣੀ ਪੂਣੀ ਛਿੜਕਦੇ ਆ ਵਿਹੜੇ 'ਚ ਵੀ ਰੇਤਾ ਨਾ ਉੱਡੇ, ਨਾਲੇ ਹਵਾ ਠੰਡੀ ਆਵੇ। ਮੰਜਾ ਪਿਆ ਫਿਰ ਮੀਨ ਤੇ ਮੇਰਾ ਸਾਥੀ ਲਿਓ। ਵੈਸੇ ਤਾਂ ਮੈਂ ਨਹਾ ਕੇ ਆਇਆ, ਤੈਨੂੰ ਨਾਲ ਪਾਉਂਦਾ ਹੱਕ ਨਹੀਂ ਮੇਰਾ, ਪਰ ਫਿਰ ਵੀ ਚਲੋ ਕੋਈ ਨਾ ਪਾ ਲਾਂਗੇ। ਛਿੜਕ ਲਿਆ ਸਾਰੇ ਵਿਹੜੇ 'ਚ ਪਾਣੀ। ਉਹ ਪਰਾਂ ਲੈ ਗਿਆ ਮਾੜਾ ਜਿਹਾ, ਇੱਕ ਮਿੰਟ। ਓਕੇ ਹੋ ਗਈ ਰਿਪੋਰਟ। ਪਾਣੀ ਲੈ ਛਿੜਕ ਸਾਰੇ ਵਿਹੜੇ 'ਚ। ਮੰਜਾ ਡਾਹ ਲਿਆ, ਸਿਰਹਾਣਾ ਚੱਕ ਲਿਆ, ਖੇਤ ਚੱਕ ਲਿਆ। ਲਿਓ ਆਪੇ ਸਿਆਣਾ ਵਿਚਾਰਾ ਥੱਲੇ ਪੈ ਗਿਆ, ਉਹਨੂੰ ਪਤਾ ਮੇਰਾ ਮਾਲਕ ਮਸਾਂ ਤਾਂ ਨਹਾ ਕੇ ਆਇਆ, ਮੈਂ ਲਪੇਟਤਾ। ਸਾਰੇ ਕੰਮ ਦੀ ਜੱਖੜ ਨਿਕਲ ਗਈ। ਨਾਲ ਚੱਕ ਲਈ ਮਾਊਂਟਨ ਡਿਊ, ਡਰ ਕੀ ਮਾਂ ਕੀ, ਸਮਝ ਲਓ ਮੁਝੇ ਅੱਗੇ ਆਪੇ ਹੀ, ਹਨਾ।